ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ chouhan dairy farm ਤੇ। ਅੱਜ ਦੀ ਵੀਡੀਓ ਹਰਿਆਣੇ ਤੋਂ ਹੋਣ ਜਾ ਰਹੀ ਹੈ ਵੀਰ ਮੇਰਿਓ। ਇੱਥੇ ਵੀਰ ਦੇ ਕੋਲ ਦੂਸਰੇ ਸੂਏ ਬਹੁਤ ਸੋਹਣੀ ਝੋਟੀ ਸੇਲ ਹੈਗੀ। ਬਿਲਕੁਲ ਗੋਲ ਕੁੰਡਾ ਸਿੰਗ ਹੈ ਜੀ, ਮਗਰ ਕੱਟੀ ਹੈ, ਇਹ ਬੱਚਾ ਮਗਰ, ਤੇ ਥਣ ਲੇਵੇ ਪੱਖੋਂ ਤੁਸੀਂ ਖੁਦ ਚੈੱਕ ਕਰ ਸਕਦੇ ਹੋ ਜੀ। ਬਹੁਤ ਸੋਹਣੀ ਝੋਟੀ ਹੈ, ਦੂਸਰੇ ਸੂਏ ਆ। ਪਿਛਲੇ ਸੂਏ 16 kg plus ਦੁੱਧ ਦਿੱਤਾ ਤੇ ਇਸ ਵਕਤ 17 ਲੀਟਰ ਦੁੱਧ ਬਿਲਕੁਲ ਤਿਆਰ ਹੈ ਜੀ, ਤੇ ਉਮੀਦ ਹੈ 21-22 ਕਿਲੋ ਤੱਕ ਜਾਵੇਗੀ। ਦੂਸਰੇ ਸੂਏ ਸੂਈ ਇਸ ਵਾਰ, ਮਗਰ ਕੱਟੀ ਹੈ, ਹਰਿਆਣੇ ਦੇ ਵਿੱਚ ਖੜੀ ਹੈ ਜੀ। 8901496261 ਇਸ ਵੀਰ ਦਾ ਨੰਬਰ ਹੈ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਸਾਡੇ YouTube channel ਜਾਂ Facebook page, Insta ID 'ਤੇ ਪਾਉਣੀ ਚਾਹੁੰਦੇ ਹੋ ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ 600 ਪੂਰਾ 6724360, ਇਸ ਨੰਬਰ 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। WhatsApp 'ਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ। ਜੋ ਵੀਰ ਖਰੀਦਣਾ ਚਾਹੁੰਦਾ, ਝੋਟੀ ਬਹੁਤ ਸੋਹਣੀ ਹੈ, ਮਗਰ ਕੱਟੀ ਹੈ ਜੀ, ਦੂਸਰੇ ਸੂਏ ਸੂਈ ਇਸ ਵਾਰ, 17 ਲੀਟਰ ਦੁੱਧ ਬਿਲਕੁਲ ਤਿਆਰ ਹੈ ਜੀ। ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਸਾਡਾ YouTube channel, Facebook page ਤੇ ਇੰਸਟਾ ID ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਜੀ। ਧੰਨਵਾਦ।